ਮੰਤਲ ਬਾਬਾ ਰੋਡਾ ਸਰਕਾਰ ਦੇ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਸਭ ਦੁਨੀਆ ਸਭ ਸੰਗਤਾਂ ਉਮਮਾ ਕੇ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੇ ਲੋਕੀ ਪਹੁੰਚਦੇ ਰਹੇ ਜੀ ਜਿਨ੍ਹਾਂ ਨੂੰ ਰੱਬ ਪੁੱਤਰ ਦਿੰਦਾ ਆ ਨਵਾਂ ਦੰਨਾ ਆ ਕੋਸ ਨੂੰ ਰੋਟੀ ਰੋਟੀ ਦੇ ਰਿਹਾ ਸਰਕਾਰ ਦਿੰਦਾ ਹੈ ਬਾਬਾ ਰੋਡਾ ਜੀ ਦੇ ਦਰ ਤੇ ਮੀਤ ਸ਼ਰਮ ਸਭ ਤੋਂ ਅੰਦੌਲਤਾਂ ਦੇ ਬਾਬਾ ਜੀ ਦਾ ਲੰਗਰ ਲੱਗਦੇ ਹਨ ਸਭ ਸੰਗਤਾਂ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਹਨ ਔਰ ਬਾਬਾ ਜੀ ਦੇ ਦਰ ਤੇ ਪਹੁੰਚ ਕੇ ਬਾਬਾ ਰੋਡਾ ਜੀ ਤੋਂ ਮਰਾਨਾ ਪਹੁੰਚਦੀਆਂ ਹਨ ਇਹ ਕਹੋ ਬਾਬਾ ਰੋਡਾ ਜੀ ਦਾ ਆ ਬਾਬਾ ਰੋਡੇ ਜਿੱਤੇ ਲੰਗਰ ਲਾਇਆ ਬਹੁਤ ਵਧੀਆ ਇੱਥੇ ਲੰਗਰ ਲਾਇਆ ਮੇਲਾ ਬਹੁਤ ਭਰਿਆ ਹੈਗਾ ਬਾਕੀ ਇਹ ਤਾਂ ਬਾਬਾ ਜੀ ਕੋ ਸਭ ਕੋ ਜੀ ਮਿਲਿਆ ਆ ਮਾਲਕ ਸਾਰਿਆਂ ਨੂੰ ਦਵੇ ਜੈ ਬਾਬੇ ਰੋਡੇ ਦੀ ਜੈ ਬਾਬੇ ਰੋਡੇ ਦੀ ਜੈ ਬਾਬੇ ਰੋਡੇ ਦੀ ਜੈ ਬਾਬੇ ਰੋਡੇ ਦੀ ਅਸੀ ਗੱਲ ਜੀ ਮੇਰਾ ਨਾਮ ਗੁਰਪ੍ਰਤਾਪ ਸਿੰਘ ਪਿੰਡ ਰਈਏ ਤੋਂ ਅਸੀਂ ਬਹੁਤ ਵਧੀਆ ਸਤਨਾ ਬਾਬਾ ਜੀ ਦਾ ਬਹੁਤ ਮਰਦਾ ਪੂਰੇ ਹੁੰਦੇ ਆ ਇੱਥੇ ਅਜੀ ਆਰ ਸਾਲ ਮੇਲੇ ਤੇ ਇੱਥੇ ਇਸ ਤਰ੍ਹਾਂ ਹੀ ਆਈਦਾ ਸਾਡੀ ਪੂਰੀ ਟੀਮ ਆ ਜੀ ਉਹ ਮੰਗਾਂ ਆ ਕੇ ਇਹਦਾ ਪੂਰਾ ਐਨੌਇੰਮੈਂਟ ਵਾਕੇ ਜੀ ਬਹੁਤ ਸ਼ਟਾ ਵਾਕੇ ਤੇ ਕੰਤਾ ਦੇ ਨਾਲ ਆਉਂਦੇ ਹੀ ਹੁੰਦਾ ਹਰਗੇ ਦੀ ਮਨੋਗਾਵਨਾ ਪੂਰੀ ਹੁੰਦੀ ਇੱਥੇ ਤੇ ਆ ਹਰ ਸਾਲ ਮਨ ਪੂਰੀ ਹੁੰਦੀ ਹਰ ਸਾਲ ਅਸੀਂ ਆਉਂਦੇ ਆ ਨਾਨ ਪ੍ਰਸਾਦ ਚੜਾ ਕੇ ਪ੍ਰਸਾਦ ਚੜਾਈ ਦਾ ਨਾਮ ਲੈ ਕੇ ਜਾਂਦਾ ਵਾ ਤੇ ਮੈਂ ਫਲਾਣਾ ਮੈਂ ਗੁਰਨੇਸ਼ ਸਿੰਘ ਫਤਵਾਰੀ ਅੱਜ ਸਵਾਲ ਵਾਪਰ ਬਟਾਗੇ ਬੇਲ ਕੋ ਫਾਇਸ ਸਾਰਾ ਵੀ ਅੱਜ ਸਾਰਾ ਮੇਲਾ ਚੱਲ ਰਿਹਾ ਹੈ ਇਹ ਮੇਲਾ ਦੋ ਦਿਨ ਚੱਲਦਾ ਇਸ ਦੇ ਤੇ ਲੋਕਾਂ ਨੇ ਲੋਕਾਂ ਨੇ ਮਨੋਗਾਵਾਂ ਕੋਈ ਹਾਂ ਉਹ ਬਾਬਰੋਡੇ ਸਤਾਨ ਮੁਸਤਕੋ ਬਾਤਾਂ ਹੋ ਰਹੀਆਂ ਨੇ ਲਖਾ ਜਿਹੜਾ ਲੋਕ ਇੱਥੇ ਮਤਲਬ ਲੈ ਕੇ ਆਉਂਦੇ ਆ ਇਹ ਮੇਲਾ ਹਰ ਸਾਲ ਪਾਇਆ ਜਾਂਦਾ ਹੈ ਸਾਰਾ ਮਨਦੀਪ ਸਿੰਘ ਝੰਡਿਆ ਇਹ ਹਰ ਸਾਲ ਮੇਲਾ ਬਹੁਤ ਵਧੀਆ ਲੱਗਦਾ ਬਾਬੇ ਰੋਡੇ ਦੀ ਬਹੁਤ ਮੰਦਾ ਆ ਹਰ ਸਾਲ ਲੱਗ ਲੱਗੇ ਪਿੰਡਾਂ ਤੋਂ ਬਹੁਤ ਦੁਨੀਆ ਇਕੱਠ ਕਰਦੀ ਆ ਬੋਲ ਕਰਨੀ ਵਾਲਾ ਬਾਬਾ ਵਾਏ ਬਾਬਾ ਰੋਡੇ ਜੀ ਦਾ ਮੇਲਾ ਹਰ ਸਾਲ ਹੁੰਦਾ ਆ ਕੋਣ ਵਾਹ ਹਾਂਜੀ ਮੇਰਾ ਨਾਮ ਹੈ ਪਿੱਤ ਮੇਰਾ ਨਾਮ ਹੈ ਪਿੱਤ ਜੀਆ ਇੱਥੇ ਬਹੁਤ ਛਿਰਦਾ ਨਾਲ ਲੋਕੀ ਆਉਂਦੇ ਨੇ ਹਰ ਸਾਲ ਮੇਲਾ ਧੂਮ ਘਾਮ ਨਾਲ ਮਾਇਆ ਜਾਂਦਾ ਹੈ ਜੀ ਤੇ ਬਹੁਤ ਕਾ ਤੁਹਾਡੇ ਸਾਹਮਣੇ ਫਗੜੇ ਪੈ ਰਹੇ ਆ ਬਹੁਤ ਪਣਾ ਸਾਹਮਣੇ ਇੱਥੇ ਬੁਰੀਆਂ ਦੀਆਂ ਲੋਕਾਂ ਦੀਆਂ ਤੇ ਸ਼ਰਮਾਂ ਨਾਲ ਮਥਾ ਟੇਕਣ ਆਉਂਦੇ ਆ ਅਸੀਂ ਵੀ ਹਰ ਸਾਲ ਆਪਣੇ ਪਿੰਡੋਂ ਸੰਗਤ ਲਿਆ ਆ ਗਏ ਤੇ ਮਥਾ ਟਕਾਈਦਾ ਵਾ ਤੇ ਬਹੁਤ ਹੀ ਵਧੀਆ ਕਿ ਤੇ ਸਾਰੇ ਯੋਗਦਾਨ ਸਾਰੇ ਪੁੱਤਰਾਂ ਵਾਂ ਦਾ ਰਵਾਇਤ ਜਾਂਦਾ ਏ ਤੇ ਸ਼ਰਾਬ ਦਾ ਪਿਆ ਚੜਦਾ ਏ ਤੇ ਲੋਕੀ ਬੁਰੀਆਂ ਆਪਣੀਆਂ ਲੈ ਕੇ ਜਾਂਦੇ ਨੇ ਬਹੁਤ ਹੀ ਕਿਰਪਾ ਹੈ ਮੌਕਾ ਉਹਦੇ ਵੱਡੇ ਹੀ ਦਿਨੋ ਕਰੂ ਇਹ ਸਾਰੇ ਇੱਥੇ ਈਆਂ ਲੈ ਕੇ ਸਾਰੇ ਜਾਂਦੇ ਨੇ ਬਾਬਾ ਰੋਡਾ ਜੀ ਜਿਹਨਾਂ ਦਾ ਪਿੰਡ ਧਵਾਨ ਤੋਂ ਮੋਦਰ ਜਿਨ੍ਹਾਂ ਨੇ ਧੋਮੇ ਦੀ ਧਰਤੀ ਨੂੰ ਆਰ ਦੇ ਭਾਗ ਲਾਇਆ ਕਿਤੇ ਅੱਜ ਬਹੁਤ ਭਾਰੀ ਮੇਲਾ ਲੱਗਦਾ ਹੈ ਇਸ ਮੇਲੇ ਵਿੱਚ ਦਾਰੂ ਦਾ ਸ਼ਰਾਬ ਦਾ ਪ੍ਰਚਾਲ ਵਰਤਾਇਆ ਜਾਂਦਾ ਹੈ ਤੇ ਚੜਾਇਆ ਜਾਂਦਾ ਹੈ ਬਾਬਾ ਜੀ ਬਹੁਤ ਫਲਤੀ ਵਾਲੇ ਸਨ ਜਿਹੜੇ ਵੀ ਗਾਲੋ ਮੂੰਹ ਕੇ ਦੇਖਣਾ ਪੂਰੀ ਹੋ ਜਾਂਦੀ ਸੀ ਔਰ ਬਾਬਾ ਰੋਡਾ ਜੀ ਦੀ ਜਗ੍ਹਾ ਤੇ ਸਾਹਿਬ ਇੱਕ ਵੀ ਆ ਮਨੋ ਕਾਮਨਾ ਪੂਰੀਆ ਹੁੰਦੀ ਆ ਕੁਦਰਤੀ ਹੋਣ ਸਾਨੂੰ ਸੇਵਾ ਮਿਲਿਆ ਸੀ ਅਮਰੀਕਾ ਤੋਂ ਅਰਸਾ ਲੰਘ ਗਿਆ ਇੱਥੇ ਮੇਲਾ ਕਰਾਉਣ ਵਾਸਤੇ ਪਾਕੀ ਸਾਹਿਬਾਂ ਦੀਆਂ ਬੁਲਾਦਾ ਪੂਰੀਆ ਹੁੰਦੀ ਆ ਇੱਥੇ ਆ ਕੇ ਜੀ ਆ ਹਰ ਸਾਲ ਅਸੀਂ ਇੱਥੇ ਆੜ ਕੇ ਸੇਵਾ ਕਰਾਉਂਦੇ ਆ ਮਹਾਰਾਜ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਆ ਮਹਾਰਾਜ ਬਾਬਾ ਰੋਡਾ ਸਾਡੇ ਉੱਤੇ ਹੱਥ ਰੱਖਦੇ ਆ ਅਸੀਂ ਹਰ ਸਾਲ ਆਈ ਸੇਵਾ ਕਰਨਾ ਆਉਂਦੇ ਆ ਜਿੰਨੇ ਜੋ ਕੇ ਹੈਗੇ ਹਰ ਸਾਲ ਦੇ ਸੇਵਾ ਕਰਨੇ ਮਹਾਰਾਏ ਨੇ ਸਾਡੇ ਤੇ ਬਹੁਤ ਖੁੱਪਾ ਕੀਤੀ ਆ ਹਾਂਜੀ ਸਤਿ ਸ਼ਕਾਲ ਜੀ ਸਤਿ ਸ਼ਕਾਲ ਸਪਾਪੇ ਰੋਟੇ ਦਾ ਜੋਗੀ ਮੇਲਾ ਚੱਲਦਾ ਹੈ ਹਰ ਸਾਲ ਦੀ ਤਰ੍ਹਾਂ ਇੱਦਾਂ ਬਹੁਤ ਵਧੀਆ ਬਣਾਇਆ ਜਾਂਦਾ ਹੈ ਜੋਗੀ ਭਾਰੀ ਸੰਗਤ ਦੇ ਨਾਲ ਜੋ ਵੀ ਕਾਫੀ ਰੌਣਕਾਂ ਨਾਲ ਲੋਕਾਂ ਦੇ ਮੜਕਾ ਆਉਣਾ ਪਹੁੰਚੀਆਂ ਲੋਕ ਦੂਰੋਂ ਦੂਰੋਂ ਛਾਪ ਲੈ ਕੇ ਹੁੰਦੇ ਨੇ ਸੋ ਬਹੁਤ ਵਧੀਆ ਮੇਲਾ ਬਣਾਇਆ ਜਾਂਦਾ ਇੱਦਾਂ ਹਰ ਸਾਲ ਦੀ ਤਰ੍ਹਾਂ ਬਣਾਇਆ ਜਾਂਦਾ ਬਹੁਤ ਵਧੀਆ ਖੂਬ ਲੋਕਾਂ ਦਾ ਨੰਨਵੰਦ ਕਾਲਾ ਬਗਰੋਟੇ ਜੀ ਬਾਬਾ ਰੌਜੀ ਵੀ ਆਏ ਆ ਮੱਥਾ ਟੇਕਣ ਆ ਬੜੀ ਸ਼ਰਧਾ ਭਾਵਨਾ ਨਾਲ ਆਇਆ ਇੱਥੇ ਜੜਾ ਵੀ ਕੋਈ ਆਉਂਦਾ ਉਹਦੀ ਸ਼ਰਧਾ ਭਾਵਨਾ ਬੁਰੀ ਹੁੰਦੀ ਆ ਜੀ ਜਿਹੜੇ ਆਓ ਮੱਥਾ ਟੇਕੋ ਮਹਾਰਾਜ ਦੇ ਘਰੇ ਜੂਰੀ ਭਰੋ ਜੀ ਬਹੁਤ ਬਹੁਤ ਮੇਰੇ ਕਿਰਪਾ ਕਰਦਾ ਮਹਾਰਾਜ ਜੀ ਆਪਾਂ ਪ੍ਰਸ਼ਾਦ ਆਪ ਚੜਾਉਂਦੇ ਆ ਅਸੀਂ ਅੰਮ੍ਰਿਤਸਰ ਤੋਂ ਆਏ ਆ ਜੀ ਵਰਪਾਲ ਪਿੰਡ ਆ ਬਹੁਤ ਬਹੁਤ ਚੜਦੀ ਕਲਾ ਜੀ ਜਿੱਥੇ ਕੋਈ ਆਉਂਦਾ ਵਾ ਆਪਣਾ ਚੜਦੀ ਕਲਾ ਦੇ ਹਿਸਾਬ ਨਾਲ ਆਵਾ ਜੀ ਆਓ ਆਪਣੇ ਗੁਰੂ ਘਰ ਆ ਲਿਆ ਮੱਥਾ ਟੇਕੋ ਆਣ ਕੇ ਮਹਾਰਾਜ ਹਾਂ ਜੀ ਬਾਬੇ ਉਹਦੇ ਮੇਲੇ ਦੇ ਐਸਪੀ ਸਾਹਿਬ ਮਜੀਠਾ ਤੇ ਐਸਐਸਓ ਮਜੀਠਾ ਲੋਕ ਪੂਰੇ ਪ੍ਰਬੰਧ ਕੀਤੇ ਗਏ ਨੇ ਕੋਈ ਵਿਘਨ ਨਹੀਂ ਪਿਆ ਟ੍ਰੈਫਿਕ ਚੱਲ ਰਹੀ ਆ ਜ਼ੇਲਾ ਬਹੁਤ ਵਧੀਆ ਚੱਲ ਰਿਹਾ ਸ਼ਾਂਤਪੁਰ ਵੀ